ਤੁਹਾਨੂੰ ਦੇਖੋ ਸਮਾਂ ਕਿਵੇਂ ਲੰਘਦਾ। ਮੇਰਾ ਸ਼ੇਰ 5 ਸਾਲ ਟੀਚਰਾਂ ਨਾਲ ਹੀ ਕੱਢ ਗਿਆ, ਮਸ਼ਕਰੀਆਂ ਕਰਕੇ ਹੀ ਕੱਢ ਗਿਆ, ਲੋਕਾਂ ਨੂੰ ਚੁਟਕਲੇ ਸੁਣਾ ਕੇ ਗਈ। ਸੱਚਾਈ ਤੇ ਫੇਰ ਆਇਆ। ਮੈਂ ਦੇਖ ਰਿਹਾ ਸੀ ਹਾਲ। ਆ ਬੈਠੇ ਆ ਸੀਐਮ ਹਰਿਆਣਾ ਦੇ ਨਾਲ, ਜਦੋਂ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਅਕਾਲੀ ਦਲ ਬੀਜੇਪੀ ਦੀ ਰਹੀ, ਪਰ ਮੇਰੇ ਭਰਾਵੋ, ਕਦੇ ਕਿਸੇ ਨੇ ਆ ਘੋਰ ਜਿਹੜੀ ਲੁੱਟ ਮਚਾ ਰਿਹਾ, ਅੱਜ ਇੱਕ ਵੀ ਬੱਸ, ਤੁਸੀਂ ਵੀ ਉਧਰੋਂ ਆਏ ਹੋ ਜਿੱਥੇ ਤੁਹਾਨੂੰ ਰੋਕਿਆ, ਤੁਸੀਂ ਜਾਣਾ ਵੀ ਉਧਰੋਂ, ਇੱਕ ਵੀ ਬੱਸ ਜੇ ਕੋਈ ਪ੍ਰਾਈਵੇਟ ਹੋਵੇ ਆਮ ਆਦਮੀ ਦੀ, ਸਾਰਿਆਂ ਦੀਆਂ ਸਾਰੀਆਂ ਬੱਸਾਂ ਕਿਹਦੀਆਂ ਸੀ ਦੱਸੋ ਬਈ? ਸਾਰੀਆਂ ਤੁਸੀਂ ਵੀ ਦੱਸੋ ਵੀ ਕਿਹਦੀਆਂ ਬੱਸਾਂ ਸੀ? ਹਰ ਬੱਸ ਜਿਹੜੀ ਆ ਉਹ ਪੰਜਾਬ ਰੁਕਿਆ ਸੀ ਜਾਂ ਪੀਆਰਟੀਸੀ, ਉਹਦੇ ਉੱਤੇ ਝੰਡੇ ਵੀ ਆਮ ਆਦਮੀ ਪਾਰਟੀ ਦੇ ਲਾਏ ਆ। ਇੱਕ ਦੋ ਬੱਸਾਂ ਆਰਟੀਓ ਭੇਜਣੋਂ ਰਹਿ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਬੈਠੇ ਨਹੀਂ ਆਰਟੀਓ ਤੋਂ, ਉੱਥੇ ਉਹਨੂੰ ਸਸਪੈਂਡ ਕੀਤਾ, ਉਹਦੀ ਬਦਲੀ ਕੀਤੀ। ਇਹ ਹਾਲ ਅਫਸਰਾਂ ਦਾ ਕੀਤਾ ਹੋਇਆ। ਪਰ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ, ਹੁਣ ਵੀ ਸਾਡੇ ਕੁਝ ਪੁਲਿਸ ਦੇ ਅਫਸਰ ਫੋਟੋਆਂ ਖਿੱਚ ਕੇ ਭੇਜ ਰਹੇ ਸੀ, ਪਤਾ ਨਹੀਂ ਕਿਹਨੂੰ ਇਹਨਾਂ ਨੇ ਖੁਸ਼ ਕਰਨਾ, ਕਿਹਨਾਂ ਨੂੰ ਭੇਜਦੇ ਆ। ਉਹ ਤੁਹਾਡੀਆਂ ਸਟਾਰ ਤੁਹਾਡੇ ਨਹੀਂ ਲਹਿਣੇ, ਤੁਹਾਡੇ ਰਹਿਣੇ ਨੇ, ਤੁਹਾਨੂੰ ਤਨਖਾਹਾਂ ਮਿਲਦੀਆਂ ਰਹਿਣੀਆਂ ਏ। ਨਾ ਗਦਾਰੀ ਕਰੋ ਇਹਨਾਂ ਦੇ ਦਿੱਲੀ ਵਾਲਿਆਂ ਪਿੱਛੇ ਜਿਹੜੇ ਬੈਠੇ ਆ ਕੇ। ਕਿੰਨੀ ਚਿਰ ਸਲੂਟ ਮਾਰਦੇ ਰਹੋਗੇ ਇਹਨਾਂ ਨੂੰ? ਇਹ ਦਿੱਲੀ ਵਾਲਿਆਂ ਨੂੰ ਕਿੰਨੇ ਚਿਰ ਸਲੂਟ ਮਾਰਦੇ ਰਹੋਗੇ? ਅੱਜ ਆਪਣੇ ਏਅਰਪੋਰਟ ਵੀ ਜਿਹੜੇ ਆ, ਹੈਲੀਪੈਡ ਵੀ ਉੱਥੇ ਬਣਾ ਤੇ ਸਿਕਿਉਰਿਟੀ ਵੀ ਤੁਸੀਂ ਕਰਦੇ ਹੋ, ਲੱਖਾਂ ਕਰੋੜਾਂ ਦੀ ਇਹਨਾਂ ਨੂੰ ਗੱਡੀਆਂ ਵੀ ਦਿੰਦੇ ਹੋ, ਪਰ ਤੁਸੀਂ ਤਾਂ ਪੰਜਾਬ ਦੇ ਹੋ, ਤੁਸੀਂ ਤਾਂ ਉਰੇ ਰਹਿਣਾ। ਉੱਠਣਾ ਜਾਗਣਾ ਪਊਗਾ, ਇਹੋ ਜਿਹੀ ਪਵਿੱਤਰ ਧਰਤੀ ਤੇ ਹੀ ਫੈਸਲਾ ਕਰਕੇ ਜਾਓ। ਕੱਲਾ 6000 ਮੁਲਾਜ਼ਮ ਆਇਆ ਹੋਇਆ ਸਾਰੇ ਪੰਜਾਬ ਤੋਂ, 6000 ਮੁਲਾਜ਼ਮ ਇਹਨਾਂ ਦੀ ਸਿਕਿਉਰਿਟੀ ਕਰਨ ਨੂੰ। ਉਹ ਮੈਂ ਪੁਲਿਸ ਦੇ ਕੱਲਾ ਕੱਲਾ ਮੈਂ ਦੇਖ ਰਿਹਾ ਸੀ, ਇੱਕ ਇੱਕ ਬੀਡੀਓ ਪਟਵਾਰੀ ਬੱਸ ਦੇ ਮਗਰ ਗੱਡੀ ਲਾਈ ਆ ਰਿਹਾ ਸੀ, ਗਿਣ ਰਿਹਾ ਸੀ ਵੀ ਬੰਦੇ ਪੂਰੇ ਜਿੰਨੇ ਡੱਕੇ ਆ ਇਹਦੇ ਵਿੱਚ ਮੈਂ ਬੈਠੇ ਆ ਕਿ ਨਹੀਂ। ਪਰ ਮੈਂ ਇੱਕ ਗੱਲ ਹੋਰ ਜਾਖੜ ਸਾਹਿਬ ਦੇਖੀ, ਸੈਣੀ ਸਾਹਿਬ ਦੇਖੀ, ਜਦੋਂ ਮੈਂ ਦੇਖੀਆਂ ਵੀ ਬੱਸਾਂ ਤਾਂ ਉੱਥੇ ਰੁਕ ਰਹੀਆਂ ਸੀ, ਬੈਰੀਅਰ ਲਾਇਆ ਸੀ ਵੀ ਚਲੋ ਇੱਧਰ, ਬੰਦੇ ਉੱਤਰ ਕੇ, ਇਹ ਪੰਜਾਬ ਦੇ ਆ ਕਿਹੜਾ, ਬੰਦੇ ਉੱਤਰ ਕੇ ਬੱਸ ਉਹਨਾਂ ਦੀ ਚੜ੍ਹ ਕੇ ਆਏ, ਜਿਨ੍ਹਾਂ ਜਿਨ੍ਹਾਂ ਦੀ ਰੈਲੀ 'ਚ ਜਾਣਾ ਸੀ ਉੱਤਰ ਕੇ ਅੱਗੇ ਚੱਲੀ ਜਾ ਰਹੇ ਸੀ। ਬੱਸ ਉਹੀ ਵਰਤੀ ਬੈਠੇ, ਪਰ ਜਿੱਥੇ ਜਾਣਾ ਸੀ ਆਪਣੀ ਰੈਲੀ 'ਚ ਹਾਜ਼ਰੀ ਲਵਾਉਣ ਉੱਥੇ ਪਹੁੰਚੇ ਆ। ਬੱਸਾਂ ਨਾਲ ਨਹੀਂ ਭਾਈ ਐ ਪਹੁੰਚਦੇ ਹੁੰਦੇ ਬੰਦੇ। ਠੀਕ ਆ, ਲੋਕਾਂ ਨੇ ਸਰਕਾਰ ਦੀ ਬੱਸਾਂ ਸੀ, ਉਹਦਾ ਜਿਹੜਾ ਉਹਨਾਂ ਦੀਆਂ ਬੱਸਾਂ ਐ ਉਹ 'ਚੋਂ ਆ ਗਏ। ਇਹਦੀ ਆ ਫੇਰੀਆਂ ਜਿਹੜੀਆਂ ਬਾਹਰ ਦੀਆਂ ਚੱਲ ਰਹੀਆਂ, ਇਹ ਪ੍ਰਧਾਨ ਮੰਤਰੀ ਤੇ ਗਿਣਦਾ ਸੀ ਨਾ ਦੇਸ਼, ਕੱਲ੍ਹ ਹੀ ਇੰਗਲੈਂਡ ਤੇ ਜਾਣ ਨੂੰ ਇਜ਼ਰਾਈਲ ਦਾ ਇਹਨੇ ਵੀਜ਼ਾ ਲਵਾਉਣ ਨੂੰ ਦਿੱਤਾ ਵੀ ਮੈਂ ਜਾਣਾ ਚਾਹੁੰਦਾ। 10 ਦਿਨ ਪਹਿਲਾਂ ਇਹ ਜਾ ਕੇ ਆਇਆ, ਦੋ ਦੇਸ਼ ਘੁੰਮ ਕੇ ਆਇਆ। ਤੇ ਕੀ ਕਰਨ ਜਾਂਦਾ ਹੁਣ ਇਹ ਬਾਹਰ? ਇਹ ਕੀ ਕਰਨ ਜਾਂਦਾ ਬਾਹਰ? ਇਹ ਸਾਰੇ ਜਿੰਨੀ ਵੀ ਲੁੱਟ ਮਾਰ ਕੀਤੀ ਹੈ ਇਹਦੀ ਤੇ ਕੇਜਰੀਵਾਲ ਦੀ, ਉੱਥੇ ਪੈਸੇ ਜਮ੍ਹਾਂ ਕਰਾਉਣ ਜਾਂਦਾ। ਤੇ ਉਦੋਂ ਬਾਅਦ ਜੋ ਇਹਦਾ ਹਾਲ ਕਰਨਾ ਤੁਸੀਂ 27 ਚ, ਇੰਗਲੈਂਡ ਵੋਟ ਲੱਗਣ ਤੋਂ ਪਹਿਲਾਂ ਬਾਅਦ ਚ ਮੈਂ ਲੁਕਣਾ ਕਿੱਥੇ ਆ, ਜਾਣਾ ਕਿੱਥੇ ਆ? ਇਸ ਕਰਕੇ ਇੱਕ ਬੜੇ ਵੱਡੇ ਇੰਡਸਟਰੀਲਿਸਟ ਨੂੰ, ਜਿਹੜਾ ਬੜਾ ਵੱਡਾ ਕਾਰੋਬਾਰੀ ਆ, ਉਹਨੂੰ ਇਹਨਾਂ ਨੇ ਆਪਣਾ ਮੰਤਰੀ ਬਣਾਇਆ ਤੇ ਉਹਨੂੰ ਸਾਰੇ ਦੇ ਸਾਰੇ ਮਹਿਕਮੇ, ਪਾਵਰ ਦਾ, ਇੰਡਸਟਰੀ ਦਾ, ਲੋਕਲ ਬਾਡੀਜ਼ ਦਾ, ਸਾਰੇ ਮਹਿਕਮੇ ਉਹਨੂੰ ਦਿੱਤੇ ਤੇ ਉਹਦੇ ਨਾਲ ਇਹ ਘੁੰਮਣ ਬਾਹਰ ਜਾਂਦਾ। ਇਹ ਇਮਾਨਦਾਰੀ ਦੀਆਂ ਗੱਲਾਂ ਕਰਦਾ?
ਤੇ ਜੇ ਤੂੰ ਭਾਈ, ਚੁੱਘ ਸਾਹਿਬ ਨੇ ਗੱਲ ਕੀਤੀ, ਜੇ ਉਹ ਵੀਡੀਓ ਜਿਹੜੀ ਆਈ ਜਦੋਂ ਸਾਡੀ ਗੁਰੂ ਮਹਾਰਾਜ ਜੀ ਦੇ ਤੇ, ਕਹਿਣੋਂ ਵੀ ਦੁੱਖ ਲੱਗਦਾ ਵੀ ਜਦੋਂ ਉੱਥੇ 350ਵੇਂ ਸਾਲ ਤੇ ਉਹ ਦਿਨ ਮਨਾਇਆ ਜਾ ਰਿਹਾ ਸੀ ਵਿਧਾਨ ਸਭਾ 'ਚ। ਜਾਖੜ ਸਾਹਿਬ ਦੀ ਗੱਲ ਠੀਕ ਆ ਵੀ ਭਾਈ ਕਿਹਾ ਕੀ ਨਹੀਂ ਕਿਹਾ ਉਹ ਅਲੱਗ ਬਾਤ ਦੀ ਆ, ਪਰ ਜਦੋਂ ਉਹ ਦਿਹਾੜੇ ਦੀ ਗੱਲ ਹੋ ਰਹੀ ਹੋਵੇ ਦਿੱਲੀ ਵਿਧਾਨ ਸਭਾ 'ਚ, ਗੁਰੂਆਂ ਦੀ ਗੱਲ ਹੋ ਰਹੀ ਹੋਵੇ, ਤੂੰ ਉੱਥੇ ਕੁੱਤਿਆਂ ਦੀ ਜਾਂ ਹੋਰਾਂ ਦੀ ਸਨਮਾਨ ਦੀ ਗੱਲ ਕਿਉਂ ਕਰੇ? ਤੇ ਅੱਜ ਇਸ ਮੁੱਖ ਮੰਤਰੀ ਨੂੰ ਸ਼ਰਮ ਆਉਣੀ ਚਾਹੀਦੀ ਆ, ਭਗਵੰਤ ਮਾਨ ਨੂੰ, ਵੀ ਦਿੱਲੀਆਂ ਵਾਲੇ ਸਾਡੇ ਗੁਰੂਆਂ ਦੀ ਬੇਅਦਬੀ ਕਰਵਾਈ ਦਿੱਲੀ ਦੀ ਵਿਧਾਨ ਸਭਾ 'ਚ। ਅੱਜ ਜੇ ਇਹ ਅਸਲ ਪੰਜਾਬ ਦਾ ਏ, ਇਹ ਪੰਜਾਬੀ ਆ, ਤਾਂ ਅੱਜ ਇਹਨੂੰ ਇੱਥੇ ਆਸ ਕਾਨਫਰੰਸ 'ਚ ਮਾਫੀ ਮੰਗਣੀ ਚਾਹੀਦੀ ਸੀ ਵੀ ਭਾਈ ਜਿਹੜੀ ਸਾਡੇ ਐਮਐਲਏ ਤੋਂ, ਸਾਡੀ ਆਤਿਸ਼ੀ ਐਮਐਲਏ ਆ ਜਿਹੜੀ ਆਮ ਆਦਮੀ ਦੇ, ਉਹਨੇ ਇਹ ਗੱਲਾਂ ਕਹੀਆਂ, ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਦੂਜੇ ਪਾਸੇ ਤੂੰ ਆਪ ਦੀਆਂ ਜਿਹੜੀਆਂ ਰੀਲਾਂ ਐ ਤੇਰੀਆਂ, ਜਿਹੜਾ ਤੇਰਾ ਹੀ ਦੋਸਤ, ਸਭ ਤੋਂ ਨੇੜੇ ਦਾ ਤੇਰਾ ਦੋਸਤ ਆ, ਜਿਹਦੇ ਕੋਲ ਤੂੰ ਜਾਂਦਾ ਰਹਿੰਦਾ ਰਿਹਾ, ਅੱਜ ਉਹ ਜਿਹੜੀਆਂ ਤੇਰੀਆਂ ਰੀਲਾਂ ਪਾ ਰਿਹਾ, ਉਹ ਤੇਰਾ ਨਿੱਜੀ ਦੋਸਤ ਆ, ਉਹਨਾਂ ਨੂੰ ਕਿਉਂ ਨਹੀਂ ਤੂੰ ਚੈੱਕ ਕਰਾਉਂਦਾ? ਉਹਨੂੰ ਫੋਰੈਂਸਿਕ ਲੈਬ 'ਚ ਕਿਉਂ ਨਹੀਂ ਮੋਹਾਲੀ ਭੇਜਿਆ ਵੀ ਉਹ ਸੱਚ ਆ ਜਾਂ ਅਸਲੀ ਆ? ਕਿਉਂਕਿ ਪਤਾ ਤੈਨੂੰ ਉਹ ਸੱਚੀਆਂ ਏ, ਉਹ ਕਾਰਨਾਮੇ ਤੇਰੇ ਸੱਚੇ ਨੇ। ਗੁਰੂ ਮਹਾਰਾਜ ਜੀ ਦੇ ਉੱਤੇ, ਦਸਾਂ ਗੁਰਾਂ ਦੇ ਉੱਤੇ ਤੂੰ ਸ਼ਰਾਬ ਦੇ ਛਿੱਟੇ ਪਾਉਣਾ। ਤੁਸੀਂ ਮੈਨੂੰ ਦੱਸੋ ਪੰਜਾਬ ਦੇ ਲੋਕੋ, ਤੁਸੀਂ ਇਹ ਗੱਲ ਪੰਜਾਬ 'ਚ ਕਰਨੀ ਆ, ਜੇ ਸਾਡੇ ਗੁਰੂ ਮਹਾਰਾਜ ਦੇ ਉੱਤੇ ਸ਼ਰਾਬ ਦੇ ਕੋਈ ਛਿੱਟੇ ਪਾਉਂਦਾ, ਕੀ ਉਹਨੂੰ ਬਖਸ਼ਣਾ ਚਾਹੀਦਾ? ਕੀ ਉਹਨੂੰ ਵੋਟ ਪਾਉਣੀ ਚਾਹੀਦੀ ਆ? ਹੱਥ ਖੜੇ ਕਰਕੇ ਦੱਸੋ, ਹਾਂ ਜਾਂ ਨਾ। ਇਹ ਗੱਲਾਂ ਪਿੰਡ 'ਚ ਕਰਨ ਵਾਲੀਆਂ ਏ। ਇਹ ਸਾਡੇ ਨਾਲ ਮੈਂਬਰ ਪਾਰਲੀਮੈਂਟ ਰਿਹਾ। ਮੈਂ ਆ ਮੀਡੀਆ ਦੇ ਮੂਹਰੇ ਕਹਿਣਾ ਚਾਹੁੰਦਾ, ਜੇ ਭਗਵੰਤ ਸਿੰਘ ਮਾਨ, ਜੇ ਤੂੰ ਸੱਚਾ, ਜੇ ਤੂੰ ਸੱਚਾ, ਤੂੰ 15 ਤਰੀਕ ਨੂੰ ਜਾ ਰਿਹਾ, ਜੇ ਤੂੰ ਸੱਚਾ, ਜੇ ਤੂੰ ਇਹ ਕੰਮ ਨਹੀਂ ਕਰਦਾ ਰਿਹਾ, ਇਹ ਇੱਕ ਨਹੀਂ, ਇਹਨੇ 100 ਜਗ੍ਹਾ ਇਹ ਗੱਲ ਕੀਤੀ ਆ, ਮੈਂ ਵੀ ਜਾਣਦਾ ਇਸ ਗੱਲ ਨੂੰ। ਜੇ ਤੂੰ ਸੱਚਾ ਤਾਂ ਗੁਰੂ ਮਹਾਰਾਜ ਦੇ ਉੱਥੇ ਮੀਡੀਆ ਦੇ ਮੂਹਰੇ ਬੋਲ ਕੇ ਤੂੰ ਸਹੁੰ ਖਾਈਂ, ਸਹੁੰ ਖਾਈਂ ਗੁਰੂ ਮਹਾਰਾਜ ਦੇ ਮੂਹਰੇ ਵੀ ਮੈਂ ਇਹ ਹਰਕਤਾਂ ਨਹੀਂ ਕਰਦਾ ਰਿਹਾ, ਤੈਨੂੰ ਮੰਨ ਲਾਂਗੇ ਅਸੀਂ, ਮੰਨ ਲਾਂਗੇ ਅਸੀਂ ਵੀ ਸੱਚ ਬੋਲਦਾ ਤੂੰ, ਇਹ ਗੱਲ ਉੱਥੇ ਕਹੀਂ, ਮੈਂ ਛਿੱਟੇ ਨਹੀਂ ਪਾਉਂਦਾ ਰਿਹਾ। 2 ਮਿੰਟ ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ। ਅਸ਼ਵਨੀ ਜੀ ਬੋਲ ਕੇ ਗਏ ਮਨਰੇਗਾ ਦੀ ਗੱਲ, ਜਿਹਦਾ ਨਾਂ ਬਦਲਣ ਦੀ ਗੱਲ ਕੀਤੀ। ਉਹ ਭਾਈ, ਧੰਨਵਾਦੀ ਆਂ ਕਾਂਗਰਸ ਦਾ। ਜੇ ਕਾਂਗਰਸੀਏ ਇਹ ਇੰਨਾ ਹੁੱਬ ਹੁੱਬ ਨਾ ਬੋਲਦੇ, ਇੰਨਾ ਰੌਲਾ ਨਾ ਪਾਉਂਦੇ, ਤਾਂ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਵੀ 100 ਦੇ 125 ਦਿਨ ਹੋ ਗਏ। ਇਹ ਕਿਵੇਂ ਪਤਾ ਲੱਗਦਾ ਵੀ ਮੋਦੀ ਜੀ ਨੇ 100 ਦੇ 125 ਦਿਨ ਕਹੇ ਆ ਤੇ ਦਿਹਾੜੀ ਵੀ ਵਧਾਈ ਆ। ਉਹ ਜਿੰਨਾ ਇਹ ਮੈਂ ਕਹਿੰਦਾ ਵੱਧ ਤੋਂ ਵੱਧ ਇਹ ਕਰਨ ਤੇ ਲੋਕਾਂ ਨੂੰ ਪਤਾ ਲੱਗੂ ਵੀ 125 ਦਿਨ ਦੇ ਪੈਸੇ ਲੈਣੇ ਆ, 125 ਦਿਨ ਦਾ ਕੰਮ ਲੈਣਾ ਏ। ਇਹ ਪਿੰਡ ਪਿੰਡ ਜਿਹੜਾ ਲੋੜਵੰਦ ਸਾਡਾ ਗਰੀਬ, ਸਾਡੀਆਂ ਮਾਵਾਂ ਭੈਣਾਂ, ਜਿਹੜੇ ਨੂੰ ਲੋੜ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ, ਜਿਨ੍ਹਾਂ ਨੂੰ ਅੱਗੇ ਨਹੀਂ ਪਤਾ ਸੀ।
ਦੂਜੀ ਗੱਲ, ਫਿਕਰ ਨਾ ਕਰੋ। ਆ ਕਾਂਗਰਸ ਵਾਲੇ, ਜੇ ਤਾਕਤ ਹੁੰਦੀ, ਜੇ ਕਾਂਗਰਸ ਦੀ ਲੀਡਰਸ਼ਿਪ 'ਚ ਜਾਨ ਹੁੰਦੀ, ਤਾਂ ਕਮਜ਼ੋਰੀ ਕਿੱਥੋਂ ਪਤਾ ਲੱਗਦੀ ਆ ਬੰਦੇ ਦੀ? ਉਹਨਾਂ ਦੇ ਇੰਚਾਰਜ ਬਘੇਲ ਸਾਹਿਬ, ਕੀ ਕਿਹਾ ਬਘੇਲ ਸਾਹਿਬ ਨੇ, ਕੀ ਬਿਆਨ ਦਿੱਤਾ ਵੀ ਅਸੀਂ ਫੈਸਲਾ ਕਰਦੇ ਹਾਂ ਵੀ ਕੋਈ ਵੀ ਮੁੱਖ ਮੰਤਰੀ ਦਾ ਚਿਹਰਾ ਨਹੀਂ। ਜਾਂ ਤਾਂ ਤੁਸੀਂ ਗੱਲ ਹੀ ਨਾ ਕਰਦੇ, ਜੇ ਹੁਣ ਗੱਲ ਕੀਤੀ ਤਾਂ ਕਮਜ਼ੋਰੀ ਤੁਹਾਡੀ ਇੱਥੇ ਪਤਾ ਲੱਗ ਗਈ ਵੀ ਤੁਸੀਂ ਕੋਈ ਚਿਹਰਾ ਨਹੀਂ ਦੇਣਾ, ਲੋਕ ਭੰਬਲ ਭੂਸੇ 'ਚ ਪੈ ਗਏ, ਇਸ ਕਰਕੇ ਕਾਂਗਰਸ ਦਾ ਕੋਈ ਚਿਹਰਾ ਨਹੀਂ। ਇਹ ਤਾਂ ਭਾਈ ਨਵਾਂ ਨਵਾਂ ਇੱਕ ਮੈਥਮੈਟਿਕ ਹਿਸਾਬ ਦੇ ਵਿੱਚ ਇੱਕ ਨਵਾਂ ਜਿਹੜੀਆਂ ਇਹ ਪਤਾ ਨਹੀਂ ਕਿੰਨੀਆਂ ਰੀਲਾਂ, ਇਹ ਪ੍ਰਮਾਤਮਾ ਹੀ ਕਰਾਉਂਦਾ, ਰੱਬ ਹੀ ਕਰਾਉਂਦਾ। ਪਿੱਛੇ ਵੀ ਇਹੋ ਜਿਹਾ ਸੀ ਜਿਹਨੇ ਚੱਕ ਤੇ ਫੱਟੇ, ਜਿਵੇਂ ਉਹ ਜੈਕਾਰੇ ਲਾਉਂਦੇ ਆ, ਉਹਨੇ ਵੀ ਮਗਰ ਐਸਾ ਹੀ ਕੰਮ ਕਰਤਾ ਤੇ ਪ੍ਰਧਾਨ ਨੇ ਬੋਲਤਾ। ਇਹ ਗੱਲ ਇੱਕ ਮੈਂ ਹੋਰ ਅਖੀਰ ਚ ਕਰਨੀ ਆ। ਜਿਹੜੇ ਇਹ ਰਾਹੁਲ ਗਾਂਧੀ ਦੀ ਗੱਲ ਕਰਦੇ ਆ, ਇਹ ਕਿਵੇਂ ਨਹੀਂ ਗੇ ਮੁੱਖ ਮੰਤਰੀ ਦੇ? ਪਹਿਲਾਂ ਮੁੱਖ ਮੰਤਰੀ ਚਲੋ ਲੋਕਾਂ ਨੇ ਬਣਾਉਣਾ, ਤੁਸੀਂ ਕਿਵੇਂ ਕਹਿੰਦੇ ਹੋ ਵੀ ਅਸੀਂ ਨਹੀਂ ਮੁੱਖ ਮੰਤਰੀ ਬਣਦੇ, ਅਸੀਂ ਨਹੀਂ ਗਾਹਕ? ਉਹ ਬਣਾਉਣ ਵਾਲੇ ਤਾਂ ਇਹ ਲੋਕ ਨੇ, ਤੁਸੀਂ ਮੁੱਖ ਮੰਤਰੀ ਤਾਂ ਬਣਾਓਗੇ ਜੇ ਤੁਹਾਡੀ ਕੋਈ ਸਰਕਾਰ ਬਣਾਊ। ਪਰ ਕਹਿੰਦੇ ਰਾਹੁਲ ਗਾਂਧੀ ਨੇ ਕਿਹਾ ਵੀ ਮੈਂ ਉਹ ਮੁੱਖ ਮੰਤਰੀ ਉਹਨੂੰ ਬਣਾਊ ਜਿਹੜਾ ਮੁੱਖ ਮੰਤਰੀ ਕਹੂਗਾ ਨਹੀਂ। ਇਹਦਾ ਮਤਲਬ ਸਾਰੇ ਹੀ ਹੁਣ ਤਾਂ ਕਹਿਣ ਲੱਗ ਗਏ ਵੀ ਮੁੱਖ ਮੰਤਰੀ ਉਹ ਬਣੂ ਜਿਹੜਾ ਕਹੂ ਨਹੀਂ, ਤੇ ਸਾਰੇ ਆ ਕੇ ਤੋਤੇ ਵਾਂਗੂ ਰਟਣ ਲੱਗ ਗਏ ਵੀ ਅਸੀਂ ਨਹੀਂ ਬਣਨਾ, ਅਸੀਂ ਨਹੀਂ ਬਣਨਾ, ਅਸੀਂ ਨਹੀਂ ਬਣਨਾ। ਦੂਜੀ ਗੱਲ ਅਖੀਰਲੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕਰਪਟ ਇਹਨਾਂ ਦੀ ਪੈਸੇ ਦੀ ਆ ਜਿਹੜੇ ਬਘੇਲ ਸਾਹਿਬ ਮੀਡੀਆ ਵੀ ਪੁੱਛ ਲੇ ਕਦੇ, ਜਦੋਂ ਈਡੀ ਤੇ ਸੀਬੀਆਈ ਮੂਹਰੇ ਗਏ ਨਾ ਹਿਸਾਬ ਦੇਣ, ਤਾਂ ਇਹਨਾਂ ਨੇ ਆਪ ਉੱਥੇ ਕਲਮਬੰਦ ਕਰਾਏ ਆ ਬਿਆਨ ਆਪਣੇ। ਕਰਪਸ਼ਨ ਦੀ ਹੱਦ ਦੇਖ ਲਓ, ਜਦੋਂ ਇਹ ਮੁੱਖ ਮੰਤਰੀ ਸੀ ਇਹਨਾਂ ਦਾ ਇੰਚਾਰਜ, ਉਹ ਕਹਿੰਦੇ ਜੀ ਇੰਨੇ ਪੈਸੇ, ਕਹਿੰਦਾ ਮੈਂ ਕੀ ਕਰਾਂ, ਮੈਂ ਕੀ ਕਰਾਂ? ਕਹਿੰਦਾ ਜਿਹੜੇ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਉਹਨਾਂ ਦੇ ਜਿਹੜੇ ਘਰੇ ਨੌਕਰ ਕੰਮ ਕਰਦੇ ਆ, ਮੈਨੂੰ ਤਾਂ ਉਹਨਾਂ ਦੇ ਪੈਂਟਾਂ ਦੇ ਸਵੈਟਰਾਂ ਦੇ ਨਾਪ ਵੀ ਪਤਾ। ਉਹ ਕਹਿੰਦੇ ਜੀ ਇਹ ਕਿਉਂ ਪਤਾ? ਕਹਿੰਦਾ ਸਾਰੇ ਟਰੱਕ ਭਰ ਕੇ ਆ ਜਿਹੜੇ ਉਹ ਮੈਂ ਜਦੋਂ ਮੁੱਖ ਮੰਤਰੀ ਮੈਂ ਆਪਣੇ ਸੂਬੇ ਚੋਂ ਹੀ ਭੇਜਦਾ ਰਿਹਾ, ਉਹਨਾਂ ਨੂੰ ਤਾਂ ਛੱਡੋ, ਕਹਿੰਦਾ ਨੌਕਰਾਂ ਦੇ ਵੀ ਸਾਰੇ ਸਮਾਨ ਆ ਜਿਹੜੇ ਉਹ ਗਾਂਧੀ ਪਰਿਵਾਰ ਸਾਡੇ ਦੇ ਪਾਉਂਦਾ। ਇਹ ਹਾਲਾਤ ਆ ਇਹ ਪਾਰਟੀ ਦੇ। ਮੈਂ ਅਖੀਰ 'ਚ ਇੱਕੋ ਹੀ ਗੱਲ ਕਰੂੰਗਾ, ਇਸੇ ਕਰਕੇ ਅਸੀਂ ਸਭ ਬੀਜੇਪੀ 'ਚ ਅੱਜ ਇੱਕ ਨਰਿੰਦਰ ਮੋਦੀ ਜੀ ਆ, ਪੈਸਾ ਪੈਸਾ ਕਰਦੇ ਆ, ਪੈਸਾ ਨਾ ਕਾਂਗਰਸ ਕੋਲ ਆ, ਨਾ ਅਕਾਲੀ ਦਲ ਕੋਲ ਆ, ਨਾ ਕਾਂਗਰਸ ਕੋਲ, ਨਾ ਆਮ ਆਦਮੀ ਕੋਲ, ਨਾ ਅਕਾਲੀਆਂ ਕੋਲ। ਚਾਬੀ ਕਿਹਦੇ ਕੋਲ ਆ ਮੈਨੂੰ ਇਹ ਦੱਸੋ? ਚਾਬੀ ਮੋਦੀ ਕੋਲ ਆ, ਤੇ ਫਿਰ ਵੋਟ ਵੀ ਕਿਹਨੂੰ ਪੈਣੀ ਚਾਹੀਦੀ ਹੈ? ਤੇ ਇਹ ਚਾਬੀ ਜੇ ਉਹਦੇ ਕੋਲ ਆ, ਡਬਲ ਇੰਜਨ ਦੀ ਸਰਕਾਰ ਬਣਾ ਕੇ ਆਪਾਂ ਆਪਣੇ ਕੰਮ ਲੈਣੇ ਆ। ਵੋਟਾਂ ਪਾਉਣ ਨੂੰ ਅਸੀਂ ਕੋਈ ਤੁਹਾਡੇ ਖਰੀਦੇ ਨਹੀਂ ਹੋਏ। ਅਸੀਂ ਇਹ ਦੇਖਣਾ ਪੰਜਾਬ ਦੀਆਂ ਸੜਕਾਂ ਕੌਣ ਬਣਾਉਂਦਾ, ਏਅਰਪੋਰਟ ਕੌਣ ਬਣਾਉਂਦਾ, ਇੰਡਸਟਰੀ ਕੌਣ ਬਣਾਉਂਦਾ, ਸਾਡੇ ਗੁਰੂ ਦੇ ਨਾਲ ਕੌਣ ਆ। ਅਮਿਤ ਸ਼ਾਹ ਜੀ ਜਦੋਂ ਬੋਲੇ, ਇਹ ਬੋਲ ਸਕਦੇ ਆ ਹਤਿਆਰੇ? ਅਮਿਤ ਸ਼ਾਹ ਜੀ ਨੇ ਕਿਹਾ ਠੋਕ ਵਜਾ ਕੇ ਕਿਹਾ, ਦਸਤਾਰ ਸਜਾ ਕੇ ਕਿਹਾ, ਇਹ ਗੱਲਾਂ ਕਰਦੇ ਆ ਬੀਜੇਪੀ ਦੀਆਂ, ਆਰਐਸਐਸ ਦੀਆਂ। ਇਹ ਕਿਹਾ ਵੀ ਜੇ ਨੌਵੇਂ ਪਾਤਸ਼ਾਹ ਨਾ ਹੁੰਦੇ ਤਾਂ ਅੱਜ ਨਾ ਦੇਸ਼ ਹੁੰਦਾ, ਨਾ ਦੇਸ਼ 'ਚ ਹਿੰਦੂ ਹੁੰਦੇ, ਨਾ ਦੇਸ਼ 'ਚ ਸਿੱਖ ਹੁੰਦੇ। ਐਦੂੰ ਵੱਡੀ ਕਲੈਰਿਟੀ ਇੱਕ ਬੀਜੇਪੀ ਦੀ, ਇੱਕ ਆਰਐਸਐਸ ਦੀ, ਚਾਹੇ ਨਾਂ ਲੈਂਦੇ, ਐਦੂੰ ਵੱਡੀ ਕਲੈਰਿਟੀ ਕੀ ਹੋ ਸਕਦੀ ਹੈ ਆਪਣੇ ਦੇਸ਼ ਲਈ, ਲੋਕਾਂ ਲਈ, ਆਪਣੇ ਪੰਜਾਬੀਆਂ ਲਈ? ਮੈਨੂੰ ਇਹ ਤਾਂ ਦੱਸੋ। ਆ ਮੈਂ ਦੇਖਿਆ, ਮੈਂ ਗਵਾਹ ਏ। ਆ ਜਦੋਂ ਕੁਰੂਕਸ਼ੇਤਰ ਦੇ ਵਿੱਚ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਆਏ, 350 ਸਾਲਾ ਮਨਾਏ, ਇਹਦੇ ਤੋਂ ਪੰਜ ਬੰਦੇ ਨਹੀਂ ਇਕੱਠੇ ਹੋਏ, ਪੰਜ ਬੰਦੇ ਵੀ ਜਿੱਥੇ ਇਹਨੇ ਮਨਾਇਆ। ਪਰ ਦੂਜੇ ਪਾਸੇ ਅਮਿਤ ਸ਼ਾਹ ਜੀ, ਜਿੱਥੇ ਲਾਲ ਕਿਲੇ ਤੋਂ ਜ਼ਾਲਮ ਫੈਸਲੇ ਕਰਦਾ ਸੀ, ਔਰੰਗਜ਼ੇਬ ਫੈਸਲੇ ਕਰਦਾ ਸੀ, ਆ 350 ਸਾਲ ਤੇ ਝੰਡੇ ਝੂਲੇ, ਨਿਸ਼ਾਨ ਸਾਹਿਬ ਝੂਲੇ, ਉਸ ਲਾਲ ਕਿਲੇ ਤੇ 3 ਦਿਨ 350 ਸਾਲ ਉਸੇ ਲਾਲ ਕਿਲੇ ਤੇ ਜਿੱਥੋਂ ਉਹ ਔਰੰਗਜ਼ੇਬ ਹੁਕਮ ਕਰਦਾ ਸੀ, ਉਸੇ ਗੁਰੂ ਦੇ ਝੰਡੇ ਝੂਲਦੇ ਸੀ, ਉਸੇ ਪੰਥ ਦੇ ਝੂਲਦੇ ਸੀ। ਇਹ ਗੱਲਾਂ ਇਹਦੇ ਨੇ। ਅਖੀਰ 'ਚ ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਹਰਿਆਣਾ ਦੇ, ਜਿਹੜੇ ਦਿਨ ਰਾਤ ਪੰਜਾਬ ਖਾਤਰ, ਪੰਜਾਬ ਨੂੰ ਵਿਸ਼ਵਾਸ ਦਿਵਾਉਣ ਲਈ ਵੀ ਆਹ ਦੇਖੋ ਭਾਈ ਹਰਿਆਣਾ, ਆਹ ਮਾਡਲ ਆ, ਆਹ ਮਾਡਲ ਆ ਹਰਿਆਣਾ। ਜੇ ਤੁਸੀਂ ਚਾਹੁੰਦੇ ਹੋ ਉਵੇਂ ਤਰੱਕੀ ਕਰਨੀ ਆ, ਇਹ ਗਲੀ ਗਲੀ ਹੋਕਾ ਦਿੰਦੇ ਫਿਰਦੇ ਆ, ਹੋਕਾ ਦਿੰਦੇ ਫਿਰਦੇ। ਆਪਣਾ ਜੋ ਹਾਲ ਆ ਦੱਸ ਦੇਣਗੇ, ਕਾਂਗਰਸ ਦੀ ਸਰਕਾਰ ਆ ਉੱਥੇ, ਇੱਥੇ ਆਮ ਵਾਲਿਆਂ ਦੀ, ਕਾਂਗਰਸ ਦੀ ਹਿਮਾਚਲ ਚ, ਉਹ ਦੱਸ ਦੇਣਗੇ ਵੀ ਉੱਥੇ ਕੀ ਹਾਲ ਆ, ਕੀ ਹਾਲ ਆ। ਇਸ ਕਰਕੇ ਮੇਰੀ ਅਖੀਰ ਇਹ ਬੇਨਤੀ ਆ, ਇੱਕ ਸਾਲ ਆਪਾਂ ਠੋਕ ਵਜਾ ਕੇ, ਤੁਹਾਡਾ ਧੰਨਵਾਦ ਆ, ਅਸੀਂ ਉਹ 'ਚ ਕੁਝ ਨਹੀਂ ਕੀਤਾ, ਤੁਹਾਡਾ ਧੰਨਵਾਦ ਆ, ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜੋ ਰਿਜ਼ਲਟ ਲੈ ਕੇ ਆਂਦਾ, ਤੁਹਾਨੂੰ ਕੋਈ ਸਪੋਰਟ ਨਹੀਂ ਸੀ, ਕੋਈ ਮਦਦ ਨਹੀਂ, ਪਰ ਜੇ ਕਿਤੇ ਤੁਸੀਂ ਲੜੇ ਹੋ, ਜੇ ਕੋਈ ਜਿੱਤਿਆ ਉਹਨੂੰ 400 ਪੈ ਗਈ, ਤੁਹਾਨੂੰ 300 ਪੈ ਗਈ, ਇੰਨਾ ਹੀ ਫਰਕ ਸੀ। ਪਰ ਤੁਸੀਂ ਝੰਡੇ ਗੱਡ ਕੇ ਦਿਖਾਤੇ ਪਿੰਡਾਂ 'ਚ ਵੀ, ਪਿੰਡਾਂ 'ਚ ਵੀ ਕਮਲ ਦਾ ਫੁੱਲ ਤੁਸੀਂ ਲਾਤਾ। ਇਸ ਕਰਕੇ ਸਾਡੇ ਤੇ ਵਿਸ਼ਵਾਸ ਕਰੋ। ਆ ਕਾਂਗਰਸ ਨੂੰ ਚੈਲੰਜ, ਆਮ ਆਦਮੀ ਚੈਲੰਜ ਨੂੰ, ਅੱਜ ਜਾਖੜ ਸਾਹਿਬ ਬੈਠੇ, ਅਸ਼ਵਨੀ ਜੀ ਬੈਠਾ, ਮੈਂ ਬੈਠਾ, ਹੋਰ ਲੀਡਰਸ਼ਿਪ ਬੈਠੀ ਹੈ। ਮੈਂ ਮੀਡੀਆ ਮੂਹਰੇ ਸਾਡੇ ਤੇ ਇਲਜ਼ਾਮ ਲਾਉਣ ਉਹ ਕੋਈ, ਸਾਨੂੰ ਮਾਣ ਆ ਇਸ ਗੱਲ ਦਾ। ਅੱਜ ਬੀਜੇਪੀ ਵਾਲਿਆਂ ਨੂੰ ਸਾਡੇ ਤੇ ਇਲਜ਼ਾਮ ਲਾਉਣ ਉਹ ਕੋਈ ਬਈ ਤੁਸੀਂ ਭਾਈ ਆਹ ਕਰਪਸ਼ਨ ਕੀਤੀ ਆ, ਤੁਹਾਡੇ ਪਿਓ ਮੰਤਰੀ ਰਹੇ, ਦਾਦੇ ਮੰਤਰੀ ਰਹੇ, ਤੁਸੀਂ ਆਹ ਲੁੱਟਿਆ, ਤਾਂ ਅਸੀਂ ਦੇਣਦਾਰ ਹੋਵਾਂਗੇ। ਆਹ ਬੀਜੇਪੀ ਦੀ ਕਤਾਰ ਬੈਠੀ ਆ ਜਿਹੜੀ ਬੇਦਾਗ ਤੁਹਾਡੇ ਕੋਲ ਲੀਡਰਸ਼ਿਪ ਹੈ। ਤੇ ਜੇ ਤੁਸੀਂ ਦੂਜੇ ਪਾਸੇ ਦੇਖੋਗੇ, ਦਾਗਾਂ ਨਾਲ ਭਰੇ ਹੋਏ, ਦਾਗਾਂ ਨਾਲ ਭਰੇ ਹੋਏ ਲੋਕ ਨੇ। ਆਪਾਂ ਜਿਨ੍ਹਾਂ ਨੂੰ ਬਾਰ-ਬਾਰ ਮੌਕਾ ਦੇਤਾ, ਉਹਨਾਂ ਨੂੰ ਕਿਉਂ ਦੇਣਾ? ਮੈਂ ਫਿਰ ਸਮੇਂ ਨੂੰ ਸੰਕੋਚਦਾ ਹੋਇਆ, ਮੁਕਤਸਰ ਸਾਹਿਬ ਦੀਆਂ ਗੱਲਾਂ ਨੇ। ਦੇਖੋ ਸਮਾਂ ਕਿਵੇਂ ਲੰਘਦਾ। ਮੇਰਾ ਸ਼ੇਰ 5 ਸਾਲ ਟੀਚਰਾਂ ਨਾਲ ਹੀ ਕੱਢ ਗਿਆ।